ਗੁਰੂ ਅੰਗਦ ਦੇਵ ਪਾਤਸ਼ਾਹ ਜੀ ਆਖਦੇ ਨੇ, ਦਿਸੇ ਸੁਣੇ ਜਾਣੀਐ ਸਾਉ ਨਾ ਪਾਇਆ ਜਾਏ, ਸਾਉ ਨਾ ਪਾਇਆ ਜਾਏ। ਦਿਸੈ ਉਹ ਸਾਨੂੰ ਕੁਦਰਤ ਦੇ ਵਿੱਚ ਵਸਦਾ ਹੋਇਆ ਦੇਖ ਰਿਹਾ ਹੈ, ਅਸੀਂ ਉਹਦੇ ਬਾਬਤ ਉਹਦੇ ਕੌਤਕ ਸੁਣਦੇ ਹਾਂ। ਸਾਉ ਦੇ ਅਰਥ ਹੁੰਦੇ ਨੇ ਸਵਾਦ, ਫਿਰ ਵੀ ਰਸ ਨਹੀਂ ਆ ਰਿਹਾ, ਫਿਰ ਵੀ ਆਨੰਦ ਨਹੀਂ ਆ ਰਿਹਾ। ਰੋਲਾ ਟੁੰਡਾ ਅੰਧਲਾ ਕਿਉਂ ਗੱਲ ਲੱਗੇ ਤਾਏ? ਮਹਾਰਾਜ ਰੋਲਾ ਟੁੰਡਾ ਅੰਧਲਾ ਜਿਹਦੇ ਪੈਰ ਨਹੀਂ ਹੱਥ ਨਹੀਂ, ਉਹ ਕਿਵੇਂ ਗੱਲ ਨਾਲ ਲੱਗ ਜਾਵੇਗਾ? ਤੇ ਸਤਿਗੁਰੂ ਜੀ ਅੱਗੇ ਜਵਾਬ ਦਿੰਦੇ ਨੇ, ਭੈ ਕੇ ਚਰਨ ਕਰ ਭਾਵ ਕੇ ਨੈਣੀ ਸੁਰਤ ਕਰੇ, ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਕੋਈ। ਆਪਣੇ ਅੰਦਰ ਸੁਰਤ ਪੈਦਾ ਕਰ, ਧਿਆਨ ਪੈਦਾ ਕਰ, ਅਸੀਂ ਸਿੱਖ ਹਾਂ ਸਿੱਖ, ਤੇ ਸਿੱਖ ਕੇਵਲ ਗੁਰੂ ਦੇ ਨਾਲ ਪਿਆਰ ਕਰਦਾ, ਕੇਵਲ ਗੁਰੂ ਦੇ ਨਾਲ। ਗੁਰੂ ਦੇ ਅੱਗੇ ਸਿੱਖ ਸਿਜਦਾ ਕਰਦਾ ਹੈ। ਪਿਆਰਿਓ, ਅਸੀਂ ਸੱਚੇ ਸਿੱਖ ਹਾਂ। ਤੇ ਸਤਿਗੁਰੂ ਦੀ ਬਾਣੀ ਕਹਿੰਦੇ ਸਚਿਆਰ ਸਿੱਖ ਬਹਿ ਸਤਿਗੁਰੂ ਪਾਸ। ਤੇ ਅਫਸੋਸ ਕਈ ਵਿਚਾਰੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮੇਰੀ ਇਹ ਸ਼ੁਰੂ ਤੋਂ ਹੀ ਫਿਤਰਤ ਹੈ ਕਿ ਜੇ ਅਸੀਂ ਨਹੀਂ ਚੰਗੇ, ਕਮੀ ਸਾਡੇ ਵਿੱਚ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਕਿੱਡੀ ਸੋਹਣੀ ਗੱਲ ਸਾਹਿਬ ਗੁਰੂ ਰਾਮਦਾਸ ਜੀ ਨੇ ਆਖੀ, ਸਚਿਆਰ ਸਿੱਖ ਬਹੇ ਸਤਿਗੁਰੂ ਪਾਸ। ਤੇ ਲੋਕ ਆਪਣੇ ਹੱਥਾਂ ਨੂੰ ਦਿਖਾ ਰਹੇ ਨੇ, ਕੋਈ ਪੱਤਰੀਆਂ ਦਿਖਾ ਰਿਹਾ ਏ, ਕੋਈ ਕਰਮਾਂ ਭਾਗਾਂ ਦੀ ਗੱਲ ਪੁੱਛ ਰਿਹਾ ਏ, ਕੋਈ ਸੁੱਖਾਂ ਦੀ ਗੱਲ ਲੱਭ ਰਿਹਾ ਏ। ਬੈਠਾ ਕਿੱਥੇ ਹੈ? ਜਿਨ੍ਹਾਂ ਦੇ ਨਾਲ ਸਾਡਾ ਕੋਈ ਸਬੰਧ ਨਹੀਂ, ਜਿਹਦੇ ਨਾਲ ਸਾਡੇ ਪੀੜ੍ਹੀ ਦਰ ਪੀੜ੍ਹੀ ਦਾ ਵੀ ਕੋਈ ਸਬੰਧ ਨਹੀਂ, ਉੱਥੇ ਬੈਠੇ। ਗੁਰੂ ਸਾਹਿਬ ਕਹਿੰਦੇ ਨੇ ਸਚਿਆਰ ਸਿੱਖ ਬਹੇ ਸਤਿਗੁਰ ਪਾਸ। ਜਿਹੜੇ ਸਚਿਆਰ ਸਿੱਖ ਨੇ, ਜਿਹੜੇ ਅੰਦਰੋਂ ਪਵਿੱਤਰ ਨੇ, ਜਿਨ੍ਹਾਂ ਦਾ ਚਰਨ ਕਿਰਦਾਰ ਬੜਾ ਵੱਡਾ, ਉਹ ਕਹਿੰਦੇ ਨੇ ਗੁਰੂ ਤੋਂ ਬਗੈਰ ਕਿਤੇ ਵੀ ਨਹੀਂ ਝੁਕਦੇ, ਕਿਤੇ ਵੀ ਨਹੀਂ, ਕਿਤੇ ਨਹੀਂ ਸਜਦਾ ਕਰਦੇ। ਉਹਨਾਂ ਦੇ ਬਾਬਤ ਸਾਹਿਬ ਜੀ ਨੇ ਆਖਿਆ ਹਰ ਪਿਰ ਸੰਗ ਬੈਠਣੇ ਤਿਨ ਕੀ ਸ਼ੋਭਾ ਕਿਆ ਗਣੀ। ਹੁਣ ਕੋਈ ਬੰਦਾ ਆਖੇ ਜੀ ਮੈਂ ਬਾਬਾ ਦੀਪ ਸਿੰਘ ਜੀ ਦੇ ਉੱਤੇ ਇੱਕ ਕਿਤਾਬ ਲਿਖਣੀ, ਲਿਖ ਦੇਵੇਗਾ, ਪਰ ਉਹ ਰਸ ਕਿੱਥੋਂ ਪਾਵੇਗਾ? ਉਹ ਉਹ ਰੂਹਾਨੀਅਤ ਕਿੱਥੋਂ ਫੂਕੇਗਾ ਸ਼ਬਦਾਂ ਦੇ ਵਿੱਚੋਂ? ਨਹੀਂ ਪਾ ਸਕਦਾ, ਨਹੀਂ ਪਾ ਸਕਦਾ। ਕੋਈ ਆਖੇ ਜੀ ਮੈਂ ਦਸ ਘੰਟੇ, ਵੀਹ ਘੰਟੇ, ਪੰਜਾਹ ਘੰਟੇ ਮੈਂ ਲਗਾਤਾਰ ਬੋਲ ਦਿਆਂਗਾ ਭਾਈ ਮਨੀ ਸਿੰਘ ਜੀ ਦੇ ਉੱਤੇ, ਉਹ ਭਾਈ ਮਨੀ ਸਿੰਘ ਜੀ ਦੇ ਵਾਂਗੂ ਬੰਦ ਬੰਦ ਕਟਾਉਣ ਦੀ ਤਾਕਤ ਕਿੱਥੋਂ ਲੈ ਕੇ ਆਵੇਗਾ? ਨਹੀਂ ਲਿਆ ਸਕਦਾ।
ਨਹੀਂ। ਉਹ ਪਿਆਰ ਕਿੱਥੋਂ ਲੈ ਕੇ ਆਵੇਗਾ? ਜੋ ਪਿਆਰ ਭਾਈ ਮਨੀ ਸਿੰਘ ਜੀ ਦਾ ਸਿੱਖੀ ਦੇ ਨਾਲ ਸੀ, ਸਿੱਖੀ ਸਰੂਪ ਦੇ ਨਾਲ ਸੀ, ਗੁਰੂ ਦੇ ਨਾਲ ਸੀ, ਗੁਰੂ ਦੇ ਪੰਥ ਦੇ ਨਾਲ ਸੀ, ਅਕਾਲ ਪੁਰਖ ਦੇ ਨਾਲ ਸੀ, ਉਹ ਪਿਆਰ ਕਿੱਥੋਂ ਲੈ ਕੇ ਆਵੇਗਾ? ਤਿਨ ਕੀ ਸ਼ੋਭਾ ਕਿਆ ਗਣੀ। ਜਿੰਨਾ ਮਰਜ਼ੀ ਭਾਵੇਂ ਅਸੀਂ ਰੋਜ਼ ਉਹਨਾਂ ਦੀ ਸ਼ੋਭਾ ਕਰੀਏ, ਪਰ ਸਾਹਿਬ ਜੀ ਦੀ ਬਾਣੀ ਨੇ ਆਖਿਆ ਤਿਨ ਕੀ ਸ਼ੋਭਾ ਕਿਆ ਗਣੀ, ਉਹਨਾਂ ਦੀ ਸ਼ੋਭਾ ਨੂੰ ਗਿਣਿਆ ਨਹੀਂ ਜਾ ਸਕਦਾ, ਬਿਆਨਿਆ ਨਹੀਂ ਜਾ ਸਕਦਾ। ਅਸੀਂ ਰੋਜ਼ ਜਪਜੀ ਸਾਹਿਬ ਬਾਣੀ ਦੇ ਵਿੱਚ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ। ਆਪਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੀਵਨ ਸਾਰਿਆਂ ਨੇ ਪੜ੍ਹਿਆ ਹੈ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਪਾ ਸਪੁਰਦ ਕਰ ਦਿੱਤਾ, ਹਵਾਲੇ ਕਰ ਦਿੱਤਾ ਗੁਰੂ ਨਾਨਕ ਸਾਹਿਬ ਜੀ ਦੇ। ਤੇ ਤਾਈਓ ਤੇ ਗੁਰੂ ਨਾਨਕ ਸਾਹਿਬ ਅੱਧੀ ਰਾਤ ਨੂੰ ਆਵਾਜ਼ ਮਾਰ ਲੈਂਦੇ ਨੇ, ਪਤਾ ਹੈ ਨਾ ਆਪਣਾ ਹੀ ਹੈ, ਨਾ ਨਹੀਂ ਕਰੇਗਾ। ਬਗਾਨੇ ਨੂੰ ਕਿਉਂ ਨਹੀਂ ਅੱਧੀ ਰਾਤ ਨੂੰ ਆਵਾਜ਼ ਮਾਰਦੇ? ਮੰਨ ਲਓ ਕਿ ਕੋਈ ਵੀ ਐਸੀ ਦੁਰਘਟਨਾ ਹੋ ਜਾਂਦੀ ਹੈ, ਮੋਬਾਈਲ ਦੇ ਵਿੱਚ ਪੰਜ ਸੌ ਬੰਦੇ ਦੇ ਨੰਬਰ ਪਏ ਨੇ, ਪਰ ਬੰਦਾ ਫੋਨ ਉਸੇ ਨੂੰ ਹੀ ਲਾਉਂਦਾ ਹੈ ਜਿਸ ਨੇ ਉੱਥੇ ਪਹੁੰਚ ਜਾਣਾ। ਉਹਨੂੰ ਪਤਾ ਹੈ ਕਿ ਇਹ ਪੰਜ ਸੌ ਨੂੰ ਇਹ ਪਹੁੰਚਣ ਵਾਲਾ ਨਹੀਂ ਹੈ। ਹੈ ਜ਼ਰੂਰ ਸਾਡੇ ਮੋਬਾਈਲ ਦੇ ਵਿੱਚ ਪੰਜ ਸੌ ਨੰਬਰ ਪਏ ਨੇ, ਛੇ ਸੌ ਨੰਬਰ ਪਏ, ਕਿਸੇ ਦੇ ਹਜ਼ਾਰ ਨੰਬਰ ਪਿਆ ਹੋਵੇਗਾ, ਪਰ ਕਿਤੇ ਕੋਈ ਐਸੀ ਘਟਨਾ ਵਾਪਰ ਜਾਵੇ ਤੇ ਸਭ ਤੋਂ ਪਹਿਲਾਂ ਬੰਦਾ ਉਹਨੂੰ ਲਾਉਂਦਾ ਜਿਹਦੇ ਉੱਤੇ ਯਕੀਨ ਹੈ ਕਿ ਇਹ ਜ਼ਰੂਰ ਆਵੇਗਾ, ਉਹਨੂੰ ਹੀ ਲਾਉਂਦਾ, ਦੂਜਿਆਂ ਨੇ ਉਹ ਪੰਜ ਸੌ ਪਏ ਨੇ, ਪਏ ਰਹਿਣ ਦਿਓ, ਪਏ ਨੇ। ਸਿੱਖਾਂ ਦਾ ਗੁਰੂ ਦੇ ਉੱਤੇ ਯਕੀਨ ਬੜਾ ਸੀ, ਯਕੀਨ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ, ਕਾਗਦ ਕਲਮ ਨਾ ਲਿਖਣਕਾਰ। ਹੁਣ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਦੇ ਰੂਪ ਦੇ ਅੰਦਰ ਆਪਣਾ ਆਪ ਗੁਰੂ ਨੂੰ ਸਮਰਪਿਤ ਕਰ ਦਿੱਤਾ ਕਿ ਮਹਾਰਾਜ ਜਿੱਥੇ ਮਰਜ਼ੀ ਲਾ ਦੇ, ਬਸ ਜਿੱਥੇ ਕਵੇਂਗਾ ਉੱਥੇ ਹੀ ਲੱਗ ਜਾਵਾਂਗਾ। ਇਹ ਹੁਣ ਤੇਰੀ ਮਰਜ਼ੀ ਹੋਵੇਗੀ ਕਿ ਲਾਉਣਾ ਕਿੱਥੇ ਹੈ, ਮੈਂ ਨਹੀਂ ਦੱਸਣਾ, ਤੂੰ ਕਹਿਣਾ ਹੈ ਕਿ ਆ ਕਰ, ਬਸ ਉਹੀ ਹੋਵੇਗਾ। ਇਤਨਾ ਅੰਦਰ ਆਪਣੇ ਮਨ ਨੂੰ, ਆਪਣੀ ਮੈਂ ਨੂੰ ਸਾਹਿਬ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਖਤਮ ਕਰ ਦਿੱਤਾ ਸੀ। ਹੁਣ ਉਹਨਾਂ ਦੀ ਅਵਸਥਾ ਨੂੰ ਕੋਈ ਬਿਆਨ ਕਰਕੇ ਦੱਸ ਸਕਦਾ ਹੈ? ਨਹੀਂ ਦੱਸਿਆ ਜਾ ਸਕਦਾ। ਪਾਤਸ਼ਾਹ ਜੀ ਆਖਦੇ ਨੇ ਜੇ ਕੋ ਕਹੈ ਪਿਛੇ ਪਛਤਾਏ। ਜੇਕਰ ਮੇਰੇ ਵਰਗਾ ਬਿਆਨ ਕਰਕੇ ਦੱਸ ਵੀ ਦਵੇਗਾ ਫਿਰ ਵੀ ਅੰਦਰ ਪਛਤਾਵਾ ਹੋਵੇਗਾ ਨਹੀਂ। ਜਿਹੜੀ ਗੁਰੂ ਦੀ ਮਹਿਮਾ ਹੈ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਕਥਨ ਤੇ ਕਹਿਣ ਤੋਂ, ਸੁਣਨ ਤੋਂ ਕਿਤੇ ਪਰੇ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਤਨ ਮਨ ਮੋਲਿਆ RAM ਸੰਗ, ਸੰਗ ਸਾਧ ਸਹੇਲੜੀਆਂ।
ਉਹਨਾਂ ਦਾ ਤਨ, ਉਹਨਾਂ ਦਾ ਮਨ, ਮੈਂ ਕਹਿੰਦਾ ਸਾਧ ਸੰਗਤ ਦੇ ਵਿੱਚ ਐ ਖਿੜ ਜਾਂਦਾ ਹੈ, ਜਿਵੇਂ ਸਾਵਣ ਦੇ ਮਹੀਨੇ ਦੇ ਅੰਦਰ ਮੋਲੀ ਧਰਤੀ ਮੋਲਿਆ ਆਕਾਸ਼। ਦੇਖਿਆ ਨਾ ਕਿ ਧਰਤੀ ਵੀ ਮੋਲ ਪੈਂਦੀ ਹੈ, ਆਕਾਸ਼ ਵੀ ਮੋਲ ਪੈਂਦਾ ਕਿ ਘਟ ਘਟ ਮੋਲਿਆ ਆਤਮ ਪ੍ਰਕਾਸ਼। ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਨੇ ਤਨ ਮਨ ਮੋਲਿਆ RAM ਸੰਗ ਸੰਗ ਸਾਧ ਸਹੇਲੜੀ। ਸਾਧ ਜਨਾਂ ਤੇ ਬਾਹਰੀ, ਸਾਧ ਜਨਾਂ ਤੇ ਸਤ ਸੰਗਤ ਤੋਂ ਜਿਹੜੀਆਂ ਜੀ ਇਸਤਰੀਆਂ ਬਾਹਰ ਨੇ, ਜਿਹੜੀਆਂ ਗੁਰੂ ਦੇ ਚਰਨੀ ਨਹੀਂ ਲੱਗੀਆਂ, ਜਿਨ੍ਹਾਂ ਨੇ ਅਜੇ ਤੱਕ ਗੁਰੂ ਨੂੰ ਗੁਰੂ ਨਹੀਂ ਮੰਨਿਆ, ਸੇ ਰਹਿਣ ਇਕੱਲੜੀਆਂ, ਉਹ ਇਕੱਲੀਆਂ ਹੀ ਰਹਿੰਦੀਆਂ ਨੇ। ਤੇ ਮਹਾਰਾਜ ਕਹਿੰਦੇ ਨੇ ਉਹਨਾਂ ਦੇ ਜੀਵਨ ਦੇ ਵਿੱਚ ਕਦੀ ਦੁੱਖ ਜਾਂਦਾ ਨਹੀਂ, ਕਦੀ ਦੁੱਖ ਖਤਮ ਨਹੀਂ ਹੁੰਦਾ। ਕਿਉਂ ਨਹੀਂ ਦੁੱਖ ਖਤਮ ਹੁੰਦਾ? ਕਹਿੰਦੇ ਨੇ ਇਕੱਲੀਆਂ ਨੇ, ਵੇਦਨ ਖੂਹੀ ਮੁੰਦ ਅਕੇਲੀ, ਨਾ ਕੋਈ ਸਾਥੀ ਨਾ ਕੋਈ ਬੇਲੀ। ਮਹਾਰਾਜ ਕਹਿੰਦੇ ਨੇ ਉਹ ਫਿਰ ਦੁੱਖਾਂ ਰੂਪੀ ਖੂਹੀ ਦੇ ਵਿੱਚ ਆਪਣੇ ਆਪ ਨੂੰ ਇਕੱਲੀਆਂ ਵੇਖਦੀਆਂ ਨੇ। ਇਹਦੇ ਅਰਥ ਨੇ ਕਿ ਉਹ ਅਰਜ਼ੋਈ ਵੀ ਕਰਨ ਨਾ, ਕੂਕ ਪੁਕਾਰ ਵੀ ਕਰਨ, ਤੇ ਉਹਨਾਂ ਦੀ ਕੂਕ ਪੁਕਾਰ ਕੋਈ ਨਹੀਂ ਸੁਣਦਾ। ਗੁਨਾਹਗਾਰ ਦੀ ਕੋਈ ਕੂਕ ਪੁਕਾਰ ਸੁਣਦਾ ਹੈ? ਨਹੀਂ। ਜਿਹਦਾ ਗੁਨਾਹ ਸਾਬਤ ਹੋ ਗਿਆ ਹੈ, ਉਹ ਜਿੰਨਾ ਮਰਜ਼ੀ ਤਰਲੇ ਮਾਰੀ ਜਾਵੇ, ਉਹਦੇ ਉੱਤੇ ਕੋਈ ਰਹਿਮ ਨਹੀਂ ਕਰਦਾ, ਕੋਈ ਰਹਿਮ ਨਹੀਂ ਕਰਦਾ। ਸਾਧ ਜਨਾਂ ਤੇ ਬਾਹਰੀ, ਜਿਹੜੇ ਗੁਰੂ ਤੋਂ ਵਾਂਝੇ ਹੋ ਜਾਂਦੇ ਨੇ, ਸਤ ਸੰਗਤ ਤੋਂ ਵਾਂਝੇ ਹੋ ਜਾਂਦੇ ਨੇ, ਬਾਣੀ ਤੋਂ ਸੱਖਣੇ ਹੋ ਜਾਂਦੇ ਨੇ, ਮਹਾਰਾਜ ਕਹਿੰਦੇ ਨੇ ਤਿੰਨ ਦੁੱਖ ਕਬੂ ਨਾ ਉਤਰੇ, ਉਹਨਾਂ ਦਾ ਦੁੱਖ ਕਦੀ ਦੂਰ ਨਹੀਂ ਹੁੰਦਾ। ਉਹ ਗੁਨਾਹਗਾਰ ਨੇ। ਕਿੱਦਾਂ ਦੇ ਗੁਨਾਹਗਾਰ ਨੇ? ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਨੇ ਜੇ ਜੁਗ ਚਾਰੇ ਆਰਜਾਂ ਹੋਰ ਦੁਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੇ। ਜੇ ਉਸ ਵਾਹਿਗੁਰੂ ਪਰਮਾਤਮਾ ਜਿਹਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ, ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾਂ, ਚਾਰ ਜੁਗਾਂ ਜਿਤਨੀ ਉਮਰ ਹੋ ਜਾਵੇ, ਮਹਾਰਾਜ ਕਹਿੰਦੇ ਨੇ ਹੋਰ ਦੁਸੂਣੀ ਹੋਏ, ਦਸ ਗੁਣਾ ਵੱਧ ਜਾਵੇ, ਚਾਲੀ ਯੁੱਗ ਹੋ ਜਾਵੇ, ਚਾਲੀ ਯੁੱਗਾਂ ਜਿਤਨੀ ਤੇਰੀ ਉਮਰ ਹੋਵੇ, ਚੰਗਾ ਨਾਮ ਰਖਾਏ ਕੈ, ਤੇਰੀ ਮਾਂ ਨੇ ਤੇਰਾ ਨਾਮ ਬੜਾ ਸੋਹਣਾ ਰੱਖਿਆ ਹੋਵੇ, ਜਸ ਕੀਰਤ ਜਗ ਲੈ, ਤੂੰ ਸੰਸਾਰ ਦਾ ਜਸ ਖੱਟੇ, ਲੋਕ ਤੇਰੇ ਅੱਗੇ ਝੁਕਣ, ਲੋਕ ਤੇਰੇ ਅੱਗੇ ਸਿਜਦੇ ਕਰਨ, ਇਥੋਂ ਤੱਕ ਕਿ ਕੋਈ ਕੰਮ ਕਰਨਾ ਹੋਵੇ ਤੇ ਲੋਕ ਤੇਰੇ ਤੋਂ ਆ ਕੇ ਸਲਾਹ ਲੈਣ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ। ਦੁਨੀਆ ਦਾ ਤੂੰ ਜਸ ਖੱਟੇ, ਕੀਰਤ ਖੱਟੇ। ਕਿੱਡਾ ਵੱਡਾ ਜਸ ਹੈ ਕਿ ਕੋਈ ਬੰਦਾ ਚੱਲ ਕੇ ਤੁਹਾਨੂੰ ਆਣ ਕੇ ਪੁੱਛੇ, ਤੁਹਾਨੂੰ ਆਪਣੇ ਘਰੇ ਸੱਦ ਕੇ ਪੁੱਛੇ ਕਿ ਭਾਈ ਮੈਂ ਆਹ ਕੰਮ ਕਰਨਾ, ਦੱਸੋ ਕਰਾਂ ਕਿ ਨਾ। ਇਹ ਜਸ ਨਹੀਂ, ਜਸ ਹੀ ਹੈ ਨਾ, ਵਡਿਆਈ ਹੈ, ਸ਼ੋਭਾ ਹੈ। ਕਿਹਦੀ? ਜਿਸ ਨੂੰ ਸੱਦਿਆ ਗਿਆ, ਜਿਸ ਨੂੰ ਮਾਣ ਦਿੱਤਾ ਗਿਆ। ਤੇ ਮਹਾਰਾਜ ਕਹਿੰਦੇ ਪਰ ਜੇ ਉਸ ਮਾਲਕ ਦਾ ਚੇਤਾ ਨਾ ਆਇਆ, ਫਿਰ ਚੇਤਾ ਰੱਖੀ, ਤੇਰੀ ਬਾਤ ਨਹੀਂ ਕਿਸੇ ਨੇ ਪੁੱਛਣੀ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਤੈਨੂੰ ਕੀੜਿਆਂ ਦੇ ਅੰਦਰ ਇੱਕ ਗੰਦਗੀ ਦਾ ਕੀੜਾ ਥਾਪ ਦਿੱਤਾ ਜਾਵੇਗਾ, ਗੰਦਗੀ ਦਾ ਕੀੜਾ। ਸਾਧ ਜਨਾਂ ਤੇ ਬਾਹਰ ਸੇ ਰਹਿਣੇ ਇਕੱਲੜੀਆਂ, ਕੋਈ ਇਕੱਲੇ ਰਹਿ ਜਾਂਦੇ। ਤਿੰਨ ਦੁੱਖ ਕਬਹੂ ਨਾ ਉਤਰੈ, ਉਹਨਾਂ ਦਾ ਦੁੱਖ ਕਦੀ ਨਹੀਂ ਉਤਰਨ ਦੇ ਅਰਥ ਨੇ ਦੂਰ ਨਹੀਂ ਹੁੰਦਾ। ਸੇ ਜੰਮ ਕੇ ਵਸ ਪੜੀ, ਉਹਨਾਂ ਦਾ ਦੁੱਖ। ਫਿਰ ਬੰਦਾ ਕੋਸਦਾ ਹੈ ਕਿ ਸ਼ਾਇਦ ਕਈ ਨਾ ਜੀਵਨ ਮਿਲਦੇ ਨੇ ਬੜੇ ਦੁੱਖ। ਨਹੀਂ ਨਹੀਂ, ਦੁੱਖ ਕੇਵਲ ਇਹ ਨਹੀਂ ਹੈ ਕਿ ਅੱਜ ਆਰਥਿਕ ਸਥਿਤੀ ਵਧੀਆ ਨਹੀਂ ਤੇ ਇਹ ਦੁੱਖ, ਹੋਰ ਬੜੇ ਦੁੱਖ ਨੇ, ਹੋਰ ਬੜੇ ਦੁੱਖ ਨੇ। ਹਉਮੈ ਦਾ ਬੜਾ ਵੱਡਾ ਰੋਗ ਦੱਸਿਆ ਮੇਰੇ ਮਾਲਕ ਨੇ। ਹਉਮੈ ਦੀਰਘ ਰੋਗ ਹੈ, ਜਿਹਦੇ ਕੋਲ ਚਾਰ ਛਿੱਲੜ ਹੁੰਦੇ ਨੇ ਉਹਦੇ ਕੋਲ ਹਉਮੈ ਦਾ ਰੋਗ ਹੈ, ਜਿਹਦੇ ਕੋਲ ਨਹੀਂ ਹੁੰਦੇ ਉਹਦੇ ਕੋਲ ਚਿੰਤਾ ਦਾ ਰੋਗ ਹੈ। ਰੋਗੀ ਸਾਰੇ ਨੇ, ਜੋ ਜੋ ਦਿਸੈ ਸੋ ਸੋ ਰੋਗੀ, ਬਚ ਨਹੀਂ ਕੋਈ ਪਾਇਆ, ਰੋਗੀ ਸਾਰੇ ਨੇ। ਕਿਹੜਾ ਰੋਗ, ਕਿਹੜਾ ਰੋਗੀ ਨਹੀਂ ਹੈ? ਮਹਾਰਾਜ ਕਹਿੰਦੇ ਨੇ ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇੱਕ ਸਤਿਗੁਰ ਅਰੋਗ ਹੈ ਤੇ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਹੈ ਉਹ ਅਰੋਗ ਹੋ ਜਾਂਦਾ, ਬਾਕੀ ਸਭ ਰੋਗੀ ਨੇ। ਆਪਾਂ ਇਹ ਅਰਥ ਨਹੀਂ ਕਰਨੇ ਕਿ ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਫਿਰ ਗੁਰਸਿੱਖਾਂ ਦੀ ਗੱਲ ਕਿੱਥੇ ਜਾਵੇਗੀ, ਬੰਦ ਬੰਦ ਕਟਾਉਣ ਵਾਲਿਆਂ ਦੀ ਗੱਲ ਕਿੱਥੇ ਜਾਵੇਗੀ, ਆਪਾ ਭਾਵ ਵਾਰਨ ਵਾਲਿਆਂ ਦੀ। ਕਿਉਂਕਿ ਜਿਹੜਾ ਗੁਰੂ ਦੇ ਨਾਲ ਜੁੜ ਗਿਆ ਨਾ, ਤੇ ਗੁਰੂ ਸਾਹਿਬ ਕਹਿੰਦੇ ਨੇ ਓਏ ਕੋਈ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਜੇ ਗੁਰੂ ਹੀ ਅਰੋਗ ਹੈ ਤੇ ਗੁਰੂ ਦੇ ਵਿੱਚ ਸਮਰੱਥਾ ਹੈ ਨਾ, ਫਿਰ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਗੁਰੂ ਫਿਰ ਉਹਨੂੰ ਵੀ ਅਰੋਗ ਕਰ ਦਿੰਦਾ ਹੈ, ਉਹਦੇ ਵੀ ਰੋਗ ਕੱਟੇ ਜਾਂਦੇ ਨੇ। ਗੁਰੂ ਦੇ ਵਿੱਚ ਇਹ ਤਾਕਤ ਹੈ, ਇਹ ਸਮਰੱਥਾ ਹੈ ਮੇਰੇ ਗੁਰੂ ਦੇ ਅੰਦਰ। ਤੇ ਸਾਹਿਬ ਸੱਚੇ ਸਤਿਗੁਰੂ ਜੀ ਆਖਦੇ ਨੇ, ਜਿਨੀ ਰਾਵਿਆ ਪ੍ਰਭ ਆਪਣਾ, ਰਾਵਿਆ ਸਿਮਰਿਆ ਯਾਦ ਕੀਤਾ, ਜਿਨ੍ਹਾਂ ਨੂੰ ਇਹ ਮਹਿਸੂਸ ਹੋਇਆ ਕਿ ਪਰਮਾਤਮਾ ਤੋਂ ਬਗੈਰ ਜਿੰਨੇ ਮਰਜ਼ੀ ਅਸੀਂ ਸੁੱਖ ਇਕੱਠੇ ਕਰ ਲਈਏ, ਉਹਨਾਂ ਦਾ ਕੋਈ ਲਾਭ ਨਹੀਂ। ਜਿਵੇਂ ਕੋਈ ਮਨੁੱਖ ਆਪਣੇ ਜੀਵਨ ਦੇ ਵਿੱਚ ਮਨਫੀਆਂ ਇਕੱਠੀ ਕਰੇ, ਮਨਫੀਆਂ ਸਮਝਦੇ ਜ਼ੀਰੋ, ਸਿਫਰ, ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲਏ, ਪਰ ਜੇ ਸਭ ਤੋਂ ਅੱਗੇ ਇੱਕ ਨਹੀਂ ਨਾ ਤੇ ਕੁਝ ਵੀ ਨਹੀਂ, ਉਹਨਾਂ ਦਾ ਮੁੱਲ ਕੁਝ ਵੀ ਨਹੀਂ। ਸਿਰਫ ਇੱਕ ਲਾਉਣ ਦੀ ਲੋੜ ਹੈ ਤੇ ਮੁੱਲ ਹੀ ਮੁੱਲ ਪੈ ਜਾਂਦਾ ਹੈ, ਉਹਨਾਂ ਦੀ ਕੀਮਤ ਪੈਂਦੀ ਹੈ। ਕਿਹਨਾਂ ਦੀ? ਜਿਨ੍ਹਾਂ ਨੇ ਜਪਿਆ ਹੈ, ਜਿਨ੍ਹਾਂ ਨੇ ਧਿਆਇਆ। ਪਰ ਮੈਂ ਫਿਰ ਬਾਰ-ਬਾਰ ਕਹਿ ਦਿਆਂ ਕਿ ਜਿਸ ਧਿਆਉਣ ਦੀ ਬਾਣੀ ਗੱਲ ਕਰਦੀ ਹੈ ਨਾ, ਗੁਰੂ ਸਾਹਿਬ ਆਪ ਆਖ ਗਏ ਨੇ, ਹੈਨ ਵਿਰਲੇ ਨਾਹੀ ਕਣੇ ਫੈਲ ਫਕੜ ਸੰਸਾਰ। ਜਿਹੜੇ ਰੱਬ ਦੇ ਪਿਆਰੇ ਨੇ ਸੰਸਾਰ ਦੇ ਵਿੱਚ ਥੋੜੇ ਹੀ ਹੋਣਗੇ, ਥੋੜੇ ਹੀ ਹੋਣਗੇ। ਉਹਦੇ ਪਿੱਛੇ ਇੱਕ ਫਿਲਾਸਫੀ ਕੰਮ ਕਰਦੀ ਹੈ। ਉਹ ਫਿਲਾਸਫੀ ਹੈ, ਜੇ ਹਰ ਕੋਈ ਬੰਦਾ ਸੰਤ ਬਣ ਜਾਵੇ, ਨਹੀਂ ਬਣ ਸਕਦਾ, ਕਦਰ ਹੀ ਖਤਮ ਹੋ ਜਾਵੇਗੀ ਸੰਤ ਦੀ। ਮੈਂ ਸੰਤ ਦੇ ਵਾਹਿਗੁਰੂ ਜੀ ਭਲੀ ਕਰਨ, ਕਿਉਂਕਿ ਤੁਹਾਡਾ ਸੰਤ ਹੋਰ ਹੈ, ਮੇਰਾ ਸੰਤ ਹੋਰ ਹੈ। ਇਹ ਵੀ ਮੈਂ ਬੇਨਤੀ ਕਰਦਾ, ਤੁਹਾਡੇ ਸੰਤ ਬਦਾਮ ਖਾਣ ਵਾਲੇ ਨੇ, ਸਾਡੇ ਸੰਤ ਜਿਹੜੇ ਨੇ ਉਹ ਉਹ ਬੰਦਗੀ ਕਰਨ ਵਾਲੇ ਨੇ, ਉਹ ਉਹ ਹੱਥੀਂ ਕਿਰਤ ਕਰਨ ਵਾਲੇ ਨੇ। ਗੁਰਮੁਖ ਪਿਆਰੇ ਨੇ ਜਿਹੜੇ ਬੰਦਗੀ ਵੀ ਕਰਦੇ ਨੇ, ਆਪਣੇ ਪਰਿਵਾਰ ਦਾ ਫਰਜ਼ ਵੀ ਅਦਾ ਕਰਦੇ ਨੇ, ਜਿਹੜੇ ਹਰ ਮੁਸ਼ਕਲ ਦੇ ਵਿੱਚੋਂ ਭਾਈ ਲਾਲੋ ਜੀ ਵਰਗੇ ਕੋਤਰੇ ਦੀ ਰੋਟੀ ਖਾ ਕੇ ਵੀ ਆਖਦੇ ਨੇ ਕਿ ਮਹਾਰਾਜ ਕਿਰਪਾ ਕਰੀ, ਤੇਰੇ ਨਾਲੋਂ ਪ੍ਰੀਤ ਨਾ ਟੁੱਟ ਜਾਵੇ। ਸੱਚੇ ਸਤਿਗੁਰੂ ਜੀ ਜੇ ਸਭ ਤੋਂ ਪਹਿਲਾਂ ਕਿਸੇ ਦੇ ਘਰ ਜਾ ਕੇ ਸਟੇ ਕਰਦੇ ਨੇ, ਭਾਈ ਲਾਲੋ ਜੀ ਦੇ ਘਰ ਕਰਦੇ ਨੇ। ਉਹ ਬੰਦਾ ਗ੍ਰਹਿਸਤੀ ਬੰਦਾ ਬੰਦਾ ਕਿਸੇ ਦੇ ਮਹੰਤ ਦੇ ਘਰੇ ਨਹੀਂ ਗਏ, ਕਿਸੇ ਫਕੀਰ ਦੇ ਘਰੇ ਨਹੀਂ ਗਏ, ਕਿਸੇ ਸੰਤ ਦੇ ਘਰੇ ਨਹੀਂ ਗਏ। ਤੇ ਮੈਂ ਬਾਰ-ਬਾਰ ਡੰਕੇ ਦੀ ਚੋਟ ਦੇ ਉੱਤੇ ਇਹ ਗੱਲ ਕਹਿਣਾ ਹੁੰਨਾ ਆ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਕੋਈ ਇੱਕ ਬੰਦਾ ਉੱਠ ਕੇ ਮੈਨੂੰ ਕਿਸੇ ਇੱਕ ਸੰਤ ਦਾ ਨਾਂ ਦੱਸ ਦੇ, ਇੱਕ ਸੰਤ ਦਾ ਨਾਮ। ਚੈਲੰਜ ਕਰਦਾ ਮੈਂ ਲਾਈਵ ਦੇ ਵਿੱਚ, ਇੱਕ ਸੰਤ ਦਾ ਨਾਂ ਦੱਸ ਦਿਓ, ਹੈ ਹੀ ਨਹੀਂ। ਭਾਈ ਐਡੀ ਵੱਡੀ ਉੱਚੀ ਭਾਈ ਦੀ ਪਦਵੀ, ਐਡੀ ਉੱਚੀ, ਜਿੰਨੀਆਂ ਸ਼ਹਾਦਤਾਂ ਪਾਈਆਂ ਭਾਈਆਂ ਨੇ ਪਾਈਆਂ। ਤੁਸੀਂ ਦੱਸੋ ਇੱਕ ਇੱਕ ਸ਼ਹਾਦਤ ਦੱਸੋ ਜਿਹੜੀ ਸੰਤ ਨੇ ਪਾਈ ਹੋਵੇ, ਹੈ ਹੀ ਨਹੀਂ, ਹੈ ਹੀ ਨਹੀਂ। ਐਡੀ ਵੱਡੀ ਵੈਲਿਊ ਨੂੰ ਅਸੀਂ ਜ਼ੀਰੋ ਕਰ ਦਿੱਤਾ, ਤੇ ਜਿਹਦੀ ਵੈਲਿਊ ਕੋਈ ਨਹੀਂ ਸੀ। ਸੰਤ ਪਤਾ ਕਿਹਨੂੰ? ਸਤ ਸੰਗਤ ਨੂੰ ਆਖਿਆ ਗਿਆ। ਸਤ ਸੰਗਤ ਦੇ ਵਿੱਚ ਇਹ ਜਿਹੜੀਆਂ ਗੁਰਮੁਖ ਰੂਹਾਂ ਨੇ, ਜਿਹੜਾ ਆਪਣੇ ਅੰਦਰ ਪਿਆਰ ਨੂੰ ਸਮੋ ਕੇ ਬੈਠੀਆਂ ਨੇ, ਉਹਨਾਂ ਨੂੰ ਸੰਤ ਆਖਿਆ ਗਿਆ। ਤਿੰਨ ਗੁਰਬਾਣੀ ਤਿੰਨ ਸੰਤਾਂ ਦੀ ਗੱਲ ਕਰਦੀ ਹੈ, ਇੱਕ ਪਰਮਾਤਮਾ, ਇੱਕ ਗੁਰੂ ਤੇ ਇੱਕ ਸਤ ਸੰਗਤ। ਬਸ ਕੱਲੇ ਪਰਸਨ ਦੀ ਗੁਰਬਾਣੀ ਕਿਸੇ ਨੂੰ ਸੰਤ ਦਾ ਡਿਗਰੀ ਨਹੀਂ ਦਿੰਦੀ। ਜੇ ਹੁੰਦੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੇ ਕਿੰਨੇ ਹੋਣੇ ਸਨ, ਨਿਕਲ ਆਉਣੇ ਸਨ ਕੋਈ ਨਾ ਕੋਈ ਬਾਹਰ, ਨਹੀਂ ਸਨ। ਪਿਆਰਿਓ, ਸਿੱਖ ਭਾਈ, ਗੁਰਸਿੱਖ, ਇਹ ਸਭ ਤੋਂ ਪਵਿੱਤਰ ਅਲਫਾਜ਼ ਨੇ, ਸਭ ਤੋਂ ਵੱਡੇ ਅਲਫਾਜ਼ ਨੇ। ਬੜਾ ਮਾਣ ਬਖਸ਼ਿਆ। ਜਿੰਨੀਆਂ ਸ਼ਹਾਦਤਾਂ ਹੋਈਆਂ, ਜਿੰਨੀਆਂ ਸ਼ਹਾਦਤਾਂ ਦਿੱਤੀਆਂ, ਸਭ ਭਾਈਆਂ ਨੇ ਦਿੱਤੀਆਂ, ਸਭ ਭਾਈਆਂ ਨੇ। ਤੇ ਸਾਹਿਬ ਕਹਿੰਦੇ ਨੇ, ਜਿਨੀ ਰਾਬਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਉਹ ਸੁਚੇਤ ਰਹਿੰਦੇ ਨੇ, ਉਹ ਠੱਗੇ ਨਹੀਂ ਜਾਂਦੇ, ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹਿ। ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਰੱਬ ਵਸ ਜਾਂਦਾ ਹੈ, ਉਹ ਨਹੀਂ ਠੱਗੇ ਜਾਂਦੇ। ਨਾਨਕ ਬਾਛੇ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀਆਂ। ਉਹਨਾਂ ਦੀ ਨਾਨਕ ਚਰਨਾਂ ਦੀ ਧੂੜ ਮੰਗਦੇ ਨੇ, ਜੋ ਪਰਮਾਤਮਾ ਦੀ ਸ਼ਰਨ, ਪਰਮਾਤਮਾ ਦੇ ਆਸਰੇ ਨੇ, ਉਹਦੇ ਹੁਕਮਾਂ ਦੇ ਵਿੱਚ ਹੀ ਨੇ। ਮੰਗਰ ਮਾਹੇ ਸੁਹੰਦੀਆਂ, ਉਹਨਾਂ ਦੀ ਸ਼ੋਭਾ। ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ। ਕਹਿੰਦੇ ਨੇ ਉਹਨਾਂ ਦਾ ਫਿਰ ਜਨਮ ਨਹੀਂ ਹੁੰਦਾ ਜਿਨ੍ਹਾਂ ਦੀ ਇੱਕ ਪਰਮਾਤਮਾ, ਇੱਕ ਗੁਰੂ ਤੇ ਇੱਕ ਸਤ ਸੰਗਤ ਦੇ ਉੱਤੇ ਭਰੋਸਾ ਬੱਝ ਜਾਵੇ। ਸਤ ਸੰਗਤ ਸਭ ਤੋਂ ਵੱਡੀ ਹੈ। ਮਹਾਰਾਜ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਇਸ ਸੰਗਤ ਦੇ ਵਿੱਚ ਰੱਬ ਵਸਦਾ ਹੈ। ਆਓ ਗੁਰਮੁਖ ਪਿਆਰਿਓ, ਮਹਾਰਾਜ ਕਿਰਪਾ ਰਹਿਮਤ ਕਰਨ। ਇਹ ਜਿਹੜਾ ਮੱਘਰ ਦਾ ਮਹੀਨਾ ਹੈ ਨਾ, ਇਹ ਸਾਡੇ ਸਾਰਿਆਂ ਦੇ ਲਈ ਸੁੱਖਾਂ ਭਰਿਆ ਬਤੀਤ ਹੋਵੇ। ਉਹ ਕਿਵੇਂ ਹੋਵੇਗਾ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ। ਕਿਤੇ ਇੱਕ ਥੋੜੇ ਜਿਹੇ ਸਮੇਂ ਦੇ ਲਈ ਵੀ ਸਾਨੂੰ ਨਾਮ ਦੀ ਦਾਤ ਦੇ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਗੁਰੂ ਮਹਾਰਾਜ ਸਾਡੇ ਸਰਬਤ ਦੀ ਹਾਜ਼ਰੀ ਆਪਣੇ ਘਰ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਦੇ ਨਾਲ ਸਾਨੂੰ ਨਿਵਾਜਣ। ਸੱਚੇ ਸਤਿਗੁਰੂ ਜੀ ਦੇ ਘਰ ਦੀਆਂ ਅਗੰਮੀ ਵਿਚਾਰਾਂ ਕਰਦਿਆਂ ਪਾਸੋਂ ਅਨੰਤ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਗਈਆਂ ਹੋਵਣਗੀਆਂ। ਗੁਰੂ ਅਤੇ ਗੁਰੂ ਰੂਪ ਸਾਧ ਸੰਗਤ ਬਖਸ਼ਣ ਯੋਗ ਹੈ, ਅਸੀਸ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।